ਚੋਣਾਂ ਨਜ਼ਦੀਕ ਆਉਂਦੀਆਂ ਜਾ ਰਹੀਆਂ ਨੇ ਅਤੇ ਇਸੇ ਤਹਿਤ ਪਿੰਡਾਂ ਅੰਦਰ ਵੱਖ-ਵੱਖ ਪਾਰਟੀਆਂ ਵੱਲੋਂ ਨੁੱਕੜ ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ ਹੈ। ਇਸੇ ਤਰ੍ਹਾਂ ਹੀ ਬਾਘਾ ਪੁਰਾਣਾ ਤੋਂ ਆਜ਼ਾਦ ਉਮੀਦਵਾਰ ਪਰਮਿੰਦਰ ਮੌੜ ਵੱਲੋਂ ਲਗਾਤਾਰ ਨੁੱਕੜ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਤਹਿਤ ਅੱਜ ਪਰਮਿੰਦਰ ਮੌੜ ਹਲਕਾ ਬਾਘਾ ਪੁਰਾਣਾ ਦੇ ਸਭ ਤੋਂ ਵੱਡੇ ਪਿੰਡ ਰੋਡੇ ਵਿਖੇ ਪਹੁੰਚੇ ਅਤੇ ਉਹਨਾਂ ਵੱਲੋਂ ਨੁੱਕੜ ਮੀਟਿੰਗ ਕੀਤੀ ਗਈ ਹੈ। ਇਸ ਮੀਟਿੰਗ ਵਿੱਚ ਵੱਡੀ ਗਿਣਤੀ ਵਿੱਚ ਪਿੰਡ ਵਾਸੀਆਂ ਨੇ ਹਿੱਸਾ ਲਿਆ। ਪਰਮਿੰਦਰ ਮੌੜ ਵੱਲੋਂ ਪਿੰਡ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਚੋਣ ਜਿੱਤਣ ਉਪਰੰਤ ਉਹਨਾਂ ਕੋਲੋਂ ਜੋ ਵੀ ਵੱਧ ਤੋਂ ਵੱਧ ਪਿੰਡਾਂ ਲਈ ਹੋ ਸਕਿਆ, ਉਹ ਜ਼ਰੂਰ ਕਰਨਗੇ ਤੇ ਪਿੰਡ ਵਾਸੀਆਂ ਨੇ ਵੀ ਪਰਮਿੰਦਰ ਮੌੜ ਨੂੰ ਪਿੰਡ ਵਿੱਚੋਂ ਵੱਡੀ ਲੀਡ ਨਾਲ ਜਿਤਾਉਣ ਦਾ ਭਰੋਸਾ ਦਿਵਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਰਦਾਰ ਦਰਸ਼ਨ Singh ਜੀ ਸਰਾਏ ਭਾਈ ਕੇ, ਉਹਨਾਂ ਨੇ ਆਪਣੇ ਨਾਲ ਵਿਚਾਰ ਸਾਂਝੇ ਕੀਤੇ ਆ। ਹੁਣ ਬੇਨਤੀ ਕਰਾਂ ਸਰਦਾਰ ਪਰਮਿੰਦਰ Singh ਜੀ ਮੌੜ, ਸਰਦਾਰ ਪਰਮਿੰਦਰ Singh ਜੀ ਮੌੜ, ਸਰਦਾਰ ਪਰਮਿੰਦਰ Singh ਜੀ ਮੌੜ, ਸਰਦਾਰ ਪਰਮਿੰਦਰ Singh ਜੀ ਮੌੜ। ਬੇਨਤੀ ਹੈ ਕਿ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕਰਨ ਸਰਦਾਰ ਪਰਮਿੰਦਰ Singh ਜੀ ਮੌੜ। ਆਓ, ਉਹਨਾਂ ਦੇ ਵਿਚਾਰ ਆਪ ਸੰਗਤਾਂ ਨਾਲ ਸਾਂਝੇ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੈਂ ਅੱਜ ਪੰਥਕ ਪਿੰਡ ਰੋਡੇ ਵਿਖੇ ਪਹੁੰਚਣ ਤੇ ਸਭ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੀ ਖਾਤਰ ਤਿਣਕਾ ਤਿਣਕਾ ਵੀ ਜ਼ੋਰ ਲਾਇਆ, ਮੈਂ ਉਹਨਾਂ ਦਾ ਸਦਾ ਰਿਣੀ ਰਵਾਂਗਾ। ਉਸ ਤੋਂ ਉਪਰੰਤ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਹੈ ਵੀ ਆਪਾਂ ਨੂੰ ਆਜ਼ਾਦ ਖੜਨ ਦੀ ਕੀ ਲੋੜ ਪਈ। ਜਦੋਂ ਆਪਣੇ ਲੋਕਾਂ ਦੇ ਹੱਕਾਂ ਦਾ ਘਾਣ ਹੋਣ ਲੱਗ ਜੇ ਨਾ, ਉਦੋਂ ਕਿਸੇ ਨਾ ਕਿਸੇ ਨੂੰ ਉੱਠਣਾ ਪੈਂਦਾ ਹੈ। ਤੁਹਾਡੇ ਪਿੰਡ ਨੂੰ ਤਾਂ ਕੋਈ ਦੱਸ ਨਹੀਂ ਸਕਦਾ, ਇਹਨਾਂ ਦੀ ਤਾਂ ਬਹੁਤ ਵੱਡੀ ਕੁਰਬਾਨੀ ਹੈ। ਤੁਹਾਡੇ ਪਿੰਡ ਨੇ ਸਭ ਤੋਂ ਵੱਡੀ ਕੁਰਬਾਨੀ ਕੀਤੀ ਹੈ, ਜੋ ਕਿ ਦੇਸ਼ ਵਿਦੇਸ਼ਾਂ ਤੱਕ ਵੀ ਹੈ। ਪਰ ਦੁੱਖ ਹੁੰਦਾ ਹੈ ਵੀ ਜਦੋਂ ਐਡੀ ਵੱਡੀ ਕੁਰਬਾਨੀ ਵਾਲੇ ਪਰਿਵਾਰਾਂ ਦੇ ਵਾਰਸ ਉਹਨਾਂ ਦਾ ਸਾਥ ਦੇਣ ਲੱਗ ਜਾਣ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾਲ ਤੁਰੇ ਫਿਰਦੇ। ਇਸ ਗੱਲ ਦਾ ਬਹੁਤ ਦੁੱਖ ਹੁੰਦਾ ਹੈ। ਉਹਨਾਂ ਨੂੰ ਆਪਦੇ ਨਿਸ਼ਾਨੇ ਤੇ ਖੜੇ ਰਹਿਣ ਦੇਣਾ ਚਾਹੀਦਾ ਸੀ। ਦੁਨੀਆ ਉਹਨਾਂ ਨੂੰ ਪੂਜਦੀ, ਦੁਨੀਆ ਉਹਨਾਂ ਦੇ ਪੈਰ ਫੜਦੀ ਹੈ। ਜਿਹੜੇ ਦੁਨੀਆ 'ਚ ਲੋਭ ਲਾਲਚ ਹੈ ਨਾ ਛੋਟੇ ਛੋਟੇ, ਇਹ ਕੋਈ ਖਾਸ ਚੀਜ਼ਾਂ ਨਹੀਂ ਹੁੰਦੀਆਂ ਜਿਨ੍ਹਾਂ ਦੀਆਂ ਤਸਵੀਰਾਂ ਵਿਕਦੀਆਂ ਹੋਣ। ਉਹ ਦੱਸੋ ਮੈਨੂੰ ਵੀ ਸਰਕਾਰਾਂ ਮੂਹਰੇ ਕਿਸੇ ਗੱਲ ਨੂੰ ਹੱਥ ਅੱਡਦੇ ਚੰਗੇ ਲੱਗਦੇ? ਉਹਨਾਂ ਦੀਆਂ ਤਸਵੀਰਾਂ ਵਿਕਦੀਆਂ। ਇਹ ਕੋਈ ਛੋਟੀਆਂ ਗੱਲਾਂ ਨਹੀਂ ਹੁੰਦੀਆਂ, ਇਹ ਬਹੁਤ ਵੱਡੀਆਂ ਗੱਲਾਂ ਹੁੰਦੀਆਂ।
ਚਲੋ, ਉਹ ਉਹਨਾਂ ਦੀ ਮਰਜ਼ੀ। ਹੁਣ ਆਪਾਂ ਆਪਣੇ ਬਾਰੇ ਦੱਸਣਾ ਚਾਹੁੰਦੇ ਹਾਂ। ਮੈਂ ਪਿਛਲੇ 4-5 ਸਾਲ ਤੋਂ ਲਗਾਤਾਰ ਗਰੀਬ ਪਰਿਵਾਰਾਂ ਦੀ ਖਾਤਰ ਆਪਣੇ ਸਾਰੇ ਹਲਕੇ 'ਚ ਮੋਟਰਾਂ ਲਵਾਈਆਂ, ਪਾਣੀ ਦੀ ਖਾਤਰ ਜਿੱਥੇ ਪਾਣੀ ਨਹੀਂ ਸੀ, ਘੱਟੋ ਘੱਟ 400-500 ਲੈਂਜ ਪਵਾਇਆ ਅੱਖਾਂ 'ਚ। ਕੁਝ ਲੋਕ ਤੁਹਾਡੇ ਪਿੰਡ ਦੇ ਵੀ ਮੇਰੇ ਕੋਲ ਗਏ ਆ। ਇੱਕ ਤਾਂ ਬਾਈ ਨੂੰ ਕੈਂਸਰ ਸੀ, ਉਹਨਾਂ ਦੀ ਸਹਾਇਤਾ ਕੀਤੀ ਆ, ਤੇ ਕੁਝ ਲੈਂਜਾਂ ਵਾਲੇ ਗਏ ਸੀ, ਤੇ ਇੱਕ ਤੁਹਾਡੇ ਇੱਥੇ ਨੇੜੇ ਸਕੂਲ ਸੀ, ਮੈਂ ਤਾਂ ਇਹ ਵੀ ਨਹੀਂ ਪੁੱਛਿਆ ਵੀ ਕਿਹੜੀ ਪੱਤੀ ਦਾ ਸਕੂਲ ਆ, ਇੱਥੇ ਸੋਨੀ ਹੋਣੀ ਖੜੇ, ਉਹਨਾਂ ਨੂੰ ਵੀ ਪਤਾ, ਮੈਂ ਉੱਥੇ ਵੀ ਸਹਾਇਤਾ ਕਰਕੇ ਗਿਆ। ਮੈਂ ਕਦੇ ਵੀ ਜਿਹਦੀ ਸਹਾਇਤਾ ਕਰਕੇ ਗਿਆ ਹਾਂ, ਉਹਨੂੰ ਵੋਟ ਬਾਰੇ ਨਹੀਂ ਆਖਿਆਗਾ। ਜੇ ਆਖਿਆ ਤਾਂ ਤੁਸੀਂ ਆਪ ਹੀ ਦੱਸ ਦਿਓ, ਮੈਂ ਉਹਨੂੰ ਬਿਲਕੁਲ ਵੀ ਕਦੇ ਨਹੀਂ ਆਖਿਆ। ਆਪਣੇ ਬੁੱਧ Singh ਵਾਲਾ ਨਗਰ ਨਾਲ ਹੀ ਆ, ਉੱਥੇ ਇੱਕ ਸਾਰਾ ਪਰਿਵਾਰ ਹੀ ਆ ਜਿਹੜੇ ਕਿ ਵਿਚਾਰੇ ਦੇਖ ਨਹੀਂ ਸਕਦੇ, ਸਾਰਾ ਪਰਿਵਾਰ ਹੀ ਅੱਖਾਂ ਤੋਂ ਮਨਾਖਾ ਹੈ। ਉਹਨਾਂ ਦਾ ਮਹੀਨੇ ਦਾ ਮਹੀਨੇ ਰਾਸ਼ਨ ਜਾਂਦਾ। ਹੋਰ ਬਹੁਤ ਪਰਿਵਾਰ ਹੈਗੇ ਆ, ਫੂਲੇ ਵਾਲੇ ਆਪਣੇ ਐਕਸੀਡੈਂਟ ਹੋ ਗਏ ਸੀ, ਕਈ ਬੌਰੀਏ ਸਿੱਖ ਭਰਾ ਸੀਗੇ, ਉਹ ਆਪਣੇ ਅਕਾਲ ਚਲਾਣਾ ਕਰ ਗਏ ਸੀਗੇ, ਉਹਨਾਂ ਨੂੰ ਸਾਰਿਆਂ ਦੀ ਸਹਾਇਤਾ ਕੀਤੀ, ਸਾਰਿਆਂ ਦਾ ਇਲਾਜ ਕਰਵਾਇਆ। ਤੇ ਪਰ ਅੱਜ ਤੱਕ ਤੁਸੀਂ ਉਹਨਾਂ ਨੂੰ ਪੁੱਛ ਲਿਓ ਵੀ ਜੇ ਮੈਂ ਇੱਕ ਵਾਰੀ ਵੀ ਉਹਨਾਂ ਨੂੰ ਵੋਟ ਦੀ ਖਾਤਰ ਕਹਿਣ ਗਿਆ, ਜਿਹੜੇ ਪਰਿਵਾਰਾਂ ਦੀ ਮਦਦ ਕੀਤੀ ਆ ਨਾ, ਉਹਨਾਂ ਨੂੰ ਨਹੀਂ ਕਹਿ ਕੇ ਆਂਦਾ। ਜੇ ਕਿਸੇ ਵੀਰ ਭਰਾ ਨੂੰ ਹੋਰ ਨੂੰ ਚੰਗੇ ਲੱਗੇ ਆ ਤੇ ਉਹਨੇ ਸਾਡੀ ਬੇਨਤੀ ਸਵੀਕਾਰ ਕੀਤੀ ਆ, ਉੱਥੇ ਜ਼ਰੂਰ ਗਏ ਆ, ਪਰ ਉਹਨਾਂ ਨੂੰ ਬਿਲਕੁਲ ਨਹੀਂ ਕਿਹਾ ਵੀ ਅਸੀਂ ਉਸ ਪੈਸੇ ਦਾ ਮੁੱਲ ਨਹੀਂ ਵੱਟਣਾਗਾ।
ਬਾਘਾ ਪੁਰਾਣਾ ਤੋਂ ਰਾਜ ਬਰਾੜ ਦੀ ਰਿਪੋਰਟ, Jagat Sewak Web TV.
Audio Jungle.